Maa Desan ਦੇ 350 ਸਾਲ ਪੁਰਾਣੇ ਬੁਰਜ ਸਾਹਿਬ ਦੇ। ਇਹ ਹੁਣ ਤੁਹਾਨੂੰ ਭੋਰਾ ਸਾਹਿਬ ਦੇ ਦਰਸ਼ਨ ਕਰਵਾਉਣ ਜਾ ਰਹੇ।
ਹੋ ਗਿਆ, ਚੱਲ ਰਿਹਾ ਲਾਈਵ।
ਹਾਂਜੀ, ਇਹ 350 ਸਾਲ ਪੁਰਾਣਾ ਭੋਰਾ ਸਾਹਿਬ ਉਸੇ ਤਰ੍ਹਾਂ ਸੰਭਾਲਿਆ ਹੋਇਆ ਹੈ। ਇਹ ਧੰਨ ਧੰਨ ਬ੍ਰਹਮ ਗਿਆਨੀ ਮਾਤਾ ਦੇਸਾ ਜੀ ਦਾ ਉਹ ਪਵਿੱਤਰ ਘਰ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ 9 ਦਿਨ ਠਹਿਰੇ ਸਨ। ਮਾਤਾ ਦੇਸਾ ਜੀ ਦਾ ਇਹ ਘਰ ਬੁਰਜ ਸਾਹਿਬ ਦਸ਼ਮੇਸ਼ ਪਿਤਾ ਜੀ ਦੀ ਚਰਨ ਛੋਹ ਪ੍ਰਾਪਤ ਦੁਨੀਆ ਦੇ ਵਿੱਚ ਇੱਕੋ ਇੱਕ ਆਖਰੀ ਨਿਸ਼ਾਨੀ ਹੈ, ਜੋ ਅੱਜ ਵੀ ਸਹੀ ਸਲਾਮਤ ਇਸ ਦੀਆਂ ਕੰਧਾਂ, ਛੱਤ ਅਤੇ ਗੇਟ ਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਛੋਹ ਪ੍ਰਾਪਤ, ਜਿਸ ਦੇ ਤੁਸੀਂ ਦਰਸ਼ਨ ਕਰ ਰਹੇ ਹੋ।
ਨਿਰਭਉ ਨਿਰਵੈਰ ਅਕਾਲ ਮੂਰਤ
ਹਾਂਜੀ ਸਾਧ ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਲਈ ਲੰਗਰ ਤਿਆਰ ਕਰਨ ਲਈ ਵਰਤੀ ਗਈ ਪਵਿੱਤਰ ਲੋਹ ਤਵੀ, ਜਿਸ ਉੱਤੇ ਪ੍ਰਸ਼ਾਦਾ ਤਿਆਰ ਕਰਕੇ ਗੁਰੂ ਮਹਾਰਾਜ ਜੀ ਨੂੰ ਛਕਾਇਆ ਗਿਆ ਸੀ।
ਜਪ ਆਦਿ ਸੱਚ ਹੈ ਭੀ ਸੱਚ ਨਾਨਕ ਹੋਸੀ
ਸਾਧ ਸੰਗਤ ਜੀ, ਦਰਸ਼ਨ ਕਰੋ ਪੰਥ ਦੇ ਮਹਾਨ ਜਰਨੈਲ ਸ਼ਹੀਦ ਬਾਬਾ ਫਤਿਹ ਸਿੰਘ ਜੀ ਦੀ ਪਵਿੱਤਰ ਸ੍ਰੀ ਸਾਹਿਬ ਤੇ ਨਾਲ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਛੋਹ ਪ੍ਰਾਪਤ ਪਲੰਘ ਦਾ ਬਾਣ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਵਰਸੋਏ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਸੰਗੂ ਸਿੰਘ ਜੀ ਦੀਆਂ ਗਾਤਰੇ ਵਾਲੀਆਂ ਕਿਰਪਾਨਾਂ ਤੇ ਖੰਡਾ,
ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ
ਮਾਤਾ ਸਾਹਿਬ ਕੌਰ ਜੀ ਦਾ ਪਵਿੱਤਰ ਪੀੜਾ ਸਾਹਿਬ,
ਨਾਨਕ ਹੋਸੀ ਭੀ ਸੱਚ। ਓੰਕਾਰ ਸਤਿਨਾਮ ਕਰਤਾ
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਦਸਵੀਂ ਪਾਤਸ਼ਾਹ ਜੀ ਦੀ ਪਵਿੱਤਰ ਦਸਤਾਰ,
ਨਿਰਵੈਰ
ਜੋ ਜਾਣ ਲੱਗੇ ਮਾਤਾ ਦੇਸਾ ਜੀ ਨੂੰ ਨਿਸ਼ਾਨੀ ਵਜੋਂ ਦੇ ਕੇ ਗਏ ਸੀ ਗੁਰੂ ਮਹਾਰਾਜ।
ਗੁਰ ਪ੍ਰਸਾਦ ਜਪ
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਚਾਦਰ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਚਾਦਰਾਂ ਹਨ।
ਸੱਚ ਨਾਨਕ ਹੋਸੀ ਭੀ ਸੱਚ। ਓੰਕਾਰ ਸਤਿਨਾਮ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ
ਮਾਤਾ ਦੇਸਾ ਜੀ ਦੀ ਪਜਾਮੀ ਤੇ ਮਾਤਾ ਦੇਸਾ ਜੀ ਦਾ ਘੱਗਰਾ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਵਿੱਤਰ ਕਛਹਿਰਾ, ਮਾਤਾ ਸੁੰਦਰ ਕੌਰ ਜੀ ਦੀਆਂ ਤੇ ਮਾਤਾ ਸਾਹਿਬ ਕੌਰ ਜੀ ਦੀਆਂ ਖੜਾਵਾਂ।
ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ।
ਇਹ ਦਰਵਾਜ਼ਾ ਜੋ ਤੁਹਾਨੂੰ ਭੋਰਾ ਸਾਹਿਬ ਦੇ ਦਰਸ਼ਨ ਕਰਵਾਏ ਗਏ, ਉਸ ਦਾ ਪੁਰਾਣਾ ਦਰਵਾਜ਼ਾ ਹੈ ਸਾਧ ਸੰਗਤ ਜੀ।
ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ
ਚਲੋ ਬੱਚੇ। ਹਾਂਜੀ, ਇਹ ਇਤਿਹਾਸ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਸੰਗੂ ਸਿੰਘ ਜੀ ਮਹਾਰਾਜ ਦਾ। ਮਾਤਾ ਦੇਸਾ ਜੀ ਦੇ ਧਰਮ ਸਪੁੱਤਰ ਸਨ। ਇੱਕ ਦਿਨ ਜਦੋਂ ਗੁਰੂ ਸਾਹਿਬ ਪਲੰਘ ਤੇ ਬੈਠੇ ਪ੍ਰਵਚਨ ਕਰ ਰਹੇ ਸਨ ਤਾਂ ਇੱਕ ਇੱਕ ਬੱਚਾ Guru ਜੀ ਦੀ ਬੁੱਕਲ ਵਿੱਚ ਆ ਕੇ ਬੈਠ ਜਾਂਦਾ, ਜਿਸ ਦੀ ਉਮਰ ਲਗਭਗ 5 ਤੋਂ 6 ਸਾਲ ਸੀ। ਉਸ ਸਮੇਂ ਭਾਈ ਰਾਮ ਸਿੰਘ ਨੇ ਬੱਚੇ ਨੂੰ ਕਿਹਾ, ਓਏ ਮੂਰਖਾ, ਗੁਰੂ ਸਾਹਿਬ ਦੇ ਕੱਪੜੇ ਖਰਾਬ ਕਰਦਾ ਹੈ, ਇੱਧਰ ਆ ਜਾ। ਤਾਂ ਇਹੀ ਸੁਣਦਿਆਂ ਹੀ ਗੁਰੂ ਸਾਹਿਬ ਜੀ ਨੇ ਰਾਮ ਸਿੰਘ ਨੂੰ ਕਿਹਾ, ਭਾਈ ਰਾਮ ਸਿੰਘ, ਬੱਚੇ ਨੂੰ ਝਿੜਕ ਨਾ, ਇਹ ਬਹੁਤ ਹੀ ਉੱਚੀ ਰੂਹ ਤੇ ਨੇ ਜਨਮ ਲਿਆ ਹੈ। Guru ਜੀ ਦੀ ਬੁੱਕਲ ਵਿੱਚ ਬੈਠਾ ਬੱਚਾ ਸੰਗ ਗਿਆ ਤੇ Guru ਜੀ ਨੂੰ ਕਹਿੰਦਾ, ਭਾਈ, ਇਹ ਤਾਂ ਸਾਡਾ ਸੰਗੂ ਸਿੰਘ ਹੈ। Guru ਜੀ ਨੇ ਆਪ ਬਾਬਾ ਜੀ ਦਾ ਨਾਮ ਰੱਖਿਆ ਅਤੇ ਬ੍ਰਹਮ ਗਿਆਨੀ ਮਹਾਂਪੁਰਸ਼ ਹੋਣ ਦਾ ਬਚਨ ਦਿੱਤਾ। ਬ੍ਰਹਮ ਗਿਆਨੀ ਬਾਬਾ ਸੰਗੂ ਸਿੰਘ ਜੀ ਨੂੰ ਦਸ਼ਮੇਸ਼ ਪਿਤਾ ਜੀ ਦੀ ਬੁੱਕਲ ਵਿੱਚ ਬੈਠਣ ਦਾ ਸੁਭਾਗ ਪ੍ਰਾਪਤ ਹੋਇਆ। ਆਪ ਜੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਹੱਥੋਂ ਅੰਮ੍ਰਿਤ ਛਕਿਆ। ਵੱਡੇ ਹੋ ਕੇ ਆਪ ਜੀ ਨੇ ਬਾਬਾ ਦੀਪ ਸਿੰਘ ਜੀ ਨਾਲ ਜੰਗਾ ਯੁੱਧ ਦੇ ਵਿੱਚ ਹਿੱਸਾ ਲਿਆ ਅਤੇ ਸਿੱਖੀ ਦਾ ਪ੍ਰਚਾਰ ਕੀਤਾ। ਬਾਬਾ ਜੀ ਨੇ ਆਪਣੇ ਹੱਥੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਗੁਰਦੁਆਰਾ Burj Sahib Mai Desan ਵਿੱਚ ਪ੍ਰਕਾਸ਼ ਕੀਤਾ। ਅੱਜ ਵੀ ਬਾਬਾ ਜੀ ਦਾ ਸਿੱਖ ਕੌਮ ਅਤੇ ਇਲਾਕੇ ਵਿੱਚ ਬਹੁਤ ਵੱਡੀ ਮਹਾਨਤਾ ਹੈ। ਬਾਬਾ ਸੰਗੂ ਸਿੰਘ ਜੀ ਦੇ ਆਪਣੇ ਕੋਈ ਔਲਾਦ ਨਹੀਂ ਸੀ।